ਸਰ, ਇੱਕ ਕਿਸਾਨ ਦੀ ਖਬਰ ਹੈ ਕਿ ਮੌਤ ਹੋਈ, ਉਹਦੀ ਪੁਸ਼ਟੀ ਕਰ ਦਿਓ ਜੀ।
ਹਾਂ, ਇੱਕ ਡੈਥ ਹੋਈ ਹੈ, ਬਰੋਡ ਡੈਡ ਆਇਆ ਜੀ, ਇਹ ਖਨੌਰੀ ਬਾਰਡਰ ਤੋਂ ਆਇਆ, ਮੋਰਚਰੀ ਸ਼ਿਫਟ ਕਰਤਾ ਜੀ ਅਸੀਂ। ਉਸ ਤੋਂ ਇਲਾਵਾ ਦੋ ਹੋਰ ਆਏ ਹੋਏ ਆ, ਦੋਨੋਂ ਵੀ ਖਨੌਰੀ ਬਾਰਡਰ ਤੋਂ, ਦੋਨੋਂ ਸਟੇਬਲ ਨੇ ਜੀ। ਇੱਕ ਦੇ ਪੱਟ 'ਤੇ ਸੱਟ ਹੈ, ਦੂਸਰੇ ਦੇ ਵੀ ਸਿਰ ਤੇ ਸੱਟ ਹੈ, ਦੋਨੋਂ ਸਟੇਬਲ ਨੇ।
ਇੱਥੇ ਹੀ ਨੇ ਜਾਂ ਕਿਤੇ ਰੈਫਰ?
ਹਜੇ ਸਾਡੇ ਕੋਲ ਹੀ ਨੇ ਜੀ, ਉਹ ਰੈਫਰ ਨਹੀਂ ਕਰਨ ਵਾਲੇ ਹੈ, ਲੱਗਦੇ ਨਹੀਂ। ਇਨਵੈਸਟੀਗੇਸ਼ਨ ਚੱਲ ਰਹੀ ਆ, for the time being stable ਨੇ।
ਸਰ, ਜਿਹੜੀ ਡੈਥ ਹੋਈ ਆ, ਉਹ ਲੱਗਦਾ ਹੈ ਕਿ ਗੋਲੀ ਲੱਗੀ ਉਹਦੇ, ਕਿਉਂਕਿ ਜਿਹੜੀ
ਪੋਸੀਬਿਲਿਟੀ ਲੱਗਦੀ ਹੈ, ਬਾਕੀ ਪੋਸਟਮਾਰਟਮ ਤੇ ਕਨਫਰਮ ਹੋ ਜਾਊਗਾ।
ਉਮਰ ਕੁਝ ਹੈ ਸਰ?
21-22 ਸਾਲ ਦਾ ਜੀ ਜਿਹਦੀ ਡੈਥ।
ਕੁਝ ਨਾਮ ਨੂਮ ਕੀ ਹੈ ਸਰ?
ਨਾਮ ਉਹਦਾ ਸ਼ੁਭਕਰਨ ਨਾਮ ਦਾ ਮੁੰਡਾ ਜੀ।
ਕੁਝ ਪਤਾ ਲੱਗਿਆ ਜੀ ਕਿਹੜੇ ਜ਼ਿਲ੍ਹਾ ਤੋਂ ਬਿਲੋਂਗ ਕਰਦੇ?
ਬਠਿੰਡਾ।
ਲੇਕਿਨ ਉਹਨਾਂ ਦੇ ਵੱਲੋਂ ਕਿਹਾ ਗਿਆ ਜੀ ਕਿ 30 ਤੋਂ 35 ਜਿਹੜੇ ਕਿਸਾਨ ਜ਼ਖਮੀ ਹੈ, ਇੱਥੇ ਪਟਿਆਲੇ ਦੋ ਆਏ ਹੈ ਸਰ?
ਸਾਡੇ ਕੋਲੇ ਤਿੰਨ ਹੀ ਆਏ ਨੇ ਜੀ ਖਨੌਰੀ ਤੋਂ।
ਸੋ ਹੈਲਥ ਮਿਨਿਸਟਰ ਵੱਲੋਂ ਵੀ ਕਿਹਾ ਗਿਆ ਕਿ ਜਿਹੜੇ ਪੁਖਤਾ ਪ੍ਰਬੰਧ ਜਿਹੜੇ ਨੇ ਅਲਰਟ ਤੇ ਕਰਿਆ ਹੋਏ ਨੇ ਹਸਪੀਟਲ ਵਗੈਰਾ, ਕਿਸ ਤਰ੍ਹਾਂ ਦੇ ਪ੍ਰਬੰਧ ਨੇ ਤੁਹਾਡੇ?
ਸਾਡੇ ਕੋਲੇ ਪੂਰੇ ਪ੍ਰਬੰਧ ਨੇ ਜੀ, ਐਮਰਜੈਂਸੀ ਦੇ 24 ਘੰਟੇ ਸਾਡੇ ਕੋਲੇ ਪੂਰੀ ਤਿਆਰੀ ਹੈ, ਦਵਾਈਆਂ ਪੂਰੀਆਂ ਨੇ ਸਾਡੇ ਕੋਲੇ ਜੀ, X ray, ultrasound, CT, MRI, ਸਾਰੇ ਟੈਸਟ ਸਾਡੇ ਕੋਲੇ 24 ਘੰਟੇ ਤਿਆਰ ਨੇ ਜੀ। ਪੂਰੀਆਂ ਟੀਮਾਂ ਲੱਗ ਚੁੱਕੀਆਂ ਨੇ, ਸਾਰਾ ਸਟਾਫ ਔਨ ਟੋਜ਼ ਹੈ ਜੀ।
ਠੀਕ।